ਮંત્રી ਸਹਿਬਾਨ ਐਮ ਐਲ ਏ ਸਹਿਬਾਨ ਚੇਅਰਮੈਨ ਸਾਹਿਬ ਵਲੰਟੀਅਰਸ ਵਰਕਰਸ ਸਾਰੇ ਫਤਿਹ ਦੀ ਸਾਂਝ ਪਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਅੱਜ ਇੱਥੇ ਪਹੁੰਚੀਆਂ ਮਾਵਾ ਪੈਣਾ ਦਾ ਬੀਬੀਆਂ ਦਾ ਖਾਸ ਤੌਰ ਤੇ ਧੰਨਵਾਦ ਕਰਦੀ ਹਾਂ ਕਿਉਂਕਿ ਜਿਵੇਂ ਮੈਥੋਂ ਪਹਿਲਾਂ ਬੋਲਦੇ ਬੁਲਾ ਰਹੇ ਨੇ ਦੱਸਿਆ ਕਿ ਸਿਆਸੀ ਪ੍ਰੋਗਰਾਮਾਂ 'ਚ ਜਨਾਨੀਆਂ ਘਟ ਆਉਂਦੀਆਂ ਸੀ ਲੇਡੀਜ਼ ਘਟ ਆਉਂਦੀਆਂ ਸੀ ਇਹ ਪਹਿਲਾ ਪ੍ਰੋਗਰਾਮ ਹੋ ਰਿਹਾ ਜਿਦੇ ਚ ਜਨਾਨੀਆਂ ਭਾਰੀ ਗਿਣਤੀ ਚ ਆਈਆਂ ਸੋ ਮੈਂ ਸਾਰਿਆਂ ਦੀ ਧੰਨਵਾਦੀ ਹਾਂ ਕਿਉਂਕਿ ਇਹਨਾਂ ਲਈ ਆਉਣਾ ਸਭ ਤੋਂ ਔਖਾ ਹੁੰਦਾ ਕਿਉਂਕਿ ਘਰ ਦਾ ਕੰਮ ਕਰਕੇ ਆਉਂਦੀਆਂ ਨੇ ਬੱਚੇ ਸੰਭ ਕੇ ਆਉਂਦੀਆਂ ਨੇ ਤੇ ਘਰ ਜਾ ਕੇ ਕੰਮ ਹੀ ਕਰਨ ਪਰ ਫਿਰ ਵੀ ਤੁਸੀਂ ਆਪ ਦੇ ਰਜੇਮਿਆਂ ਚੋਂ ਸਮਾਂ ਕੱਢਿਆ ਸੀ ਧੰਨਵਾਦੀ ਹਾਂ ਤੇ ਇੱਕ ਗੱਲ ਹੋਰ ਇਹ ਦਰਸਾਉਂਦੀ ਹੈ ਕਿ ਹੁਣ ਲੇਡੀਜ਼ ਦਾ ਵੀ ਇੰਟਰਸਟ ਹੈ ਜਿਹੜਾ ਉਹ ਪੋਲਿਟਿਕਸ ਚ ਆ ਰਿਹਾ ਉਹ ਰਾਜਨੀਤੀ ਵੱਲ ਵੱਧ ਰਿਹਾ ਹੈ ਕਿਉਂਕਿ ਸਾਰੀਆਂ ਪੜ੍ਹ ਲਿਖ ਗਈਆਂ ਤੁਸੀਂ ਮੈਨੂੰ ਨਹੀਂ ਲੱਗਦਾ ਇੰਨੀਆਂ ਬੈਠੀਆਂ ਨੇ ਘਟੋ ਘਟ 10ਵੀਂ 10ਵੀਂ ਤਾਂ ਸਾਰਿਆਂ ਨੇ ਕੀਤੀ ਹੋਈ ਹੋ ਸੋ ਪੜੀਆਂ ਲਿਖੀਆਂ ਤੁਸੀਂ ਸਾਰੀਆਂ ਹੋ ਤੁਸੀਂ ਸਾਰੇ ਜਾਣਦੇ ਹੋ ਕਿਹੜੀ ਸਰਕਾਰ ਚੰਗੀ ਹੈ ਕਿਹੜੀ ਮਾੜੀ ਹੈ ਕਿਹੜੀ ਸਾਡੇ ਲਈ ਕੰਮ ਕਰ ਰਹੀ ਹੈ ਹਮੇਸ਼ਾ ਜਿਹੜੀ ਆਪਦੀ ਵੋਟ ਹੈ ਉਹ ਸੂਝ ਸਮਝ ਕੇ ਪਾ ਕੇ ਆਇਓ ਜਿਹੜੀ ਸਰਕਾਰ ਚੰਗੇ ਕੰਮ ਕਰਦੀ ਹੈ ਉਹਨੂੰ ਪਾ ਕੇ ਆਇਓ ਬੜੇ ਸਾਲ ਹੋ ਗਏ 70-75 ਸਾਲ ਹੋ ਗਏ ਆਜ਼ਾਦੀ ਮਿਲਿਆ ਨੂੰ 70-75 ਸਾਲ ਸਾਡੀ ਮਾਵਾ ਪੈਣਾ ਦੀ ਬਜ਼ੁਰਗਾਂ ਦੀ ਉਮਰ ਹੋ ਗਈ ਇਹਨਾਂ ਨੇ ਹਮੇਸ਼ਾ ਵੋਟ ਆਪ ਦੇ ਘਰ ਵਾਲੇ ਦੇ ਕਿਹਾਂ ਤੇ ਪਾਤੀ ਰਿਸ਼ਤੇਦਾਰਾਂ ਦੇ ਕਿਹਾਂ ਤੇ ਪਾਤੀ ਜਾਂ ਕਿਸੇ ਪਿੰਡ ਦੇ ਮੋਹਤਵਾਰ ਬੰਦੇ ਦੇ ਕਿਹਾਂ ਤੇ ਪਾਤੀ ਆਹੀ ਕਰਦੇ ਰਹੇ ਜਦੋਂ ਆਪਾਂ ਵੋਟ ਦਾ ਹੱਕ ਹੀ ਕਿਸੇ ਹੋਰ ਨੂੰ ਦੇ ਦਿੰਨੇ ਆਪਣਾ ਵਿਕਾਸ ਹੋਣਾ ਕੀ ਆ ਆਪਾਂ ਨੂੰ ਚਾਹੀਦਾ ਜਿਹੜੀ ਆਪਾਂ ਵੋਟ ਪਾਈਏ ਉਹ ਬਹੁਤ ਸੋਚ ਸਮਝ ਕੇ ਪਾਈਏ ਜੇ ਆਪਾਂ ਇੱਕ ਚੰਗੇ ਬੰਦੇ ਨੂੰ ਜਿਤਾ ਲਾਂਗੇ ਤੇ ਸਾਡਾ ਜੀਵਨ ਹੈ ਜਿਹੜਾ ਸਾਡੀ ਜ਼ਿੰਦਗੀਆਂ ਸੌਖੀ ਕਰ ਦੇਵੇ ਜੇ ਆਪਾਂ ਮਾੜੇ ਬੰਦੇ ਨੂੰ ਜਿਤਾ ਲਾਂਗੇ ਤੇ ਉਹਨੇ ਜ਼ਿੰਦਗੀ ਖਰਾਬ ਕਰ ਦੇਣੀ ਜੇ ਆਪਾਂ ਵਿਕਾਸ ਦੀ ਗੱਲ ਕਰ ਲਈਏ 70 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆ ਉਹੀ ਗੱਲਾਂ ਨੇ ਉਹੀ ਬਾਤਾਂ ਨੇ ਜੋ ਚਲਦੀਆਂ ਆ ਰਹੀਆਂ ਸੀਗੀਆਂ ਗਲੀਆਂ ਨਹੀਂ ਜਿ ਬਣੀਆਂ ਨਾਲੀਆਂ ਨਹੀਂ ਬਣੀਆਂ ਛੋਟੇ ਛੋਟੇ ਕੰਮ ਸੀ ਜਿਹਦੇ ਆਪਾਂ ਵਾਲੇ ਵਾਲੇ ਘੁੰਮੀ ਜਾਂਦੇ ਸੀ ਹੋਰ ਕੋਈ ਨਵੀਂ ਸੋਚ ਨਹੀਂ ਸੀ ਸੋਚੀ ਕਦੇ ਕਦੇ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਸਾਡੇ ਬੱਚੇ ਐ ਪੜ੍ਹਨ ਲਿਖਣ ਇੱਥੇ ਨੌਕਰੀਆਂ ਮਿਲਣ। ਬੱਚਿਆਂ ਨੂੰ ਆਸ ਹੁੰਦੀ ਸੀ ਜਿਹੜਾ ਬੱਚਾ ਪੜ੍ਹ ਲੈ ਕੇ ਜਾਂਦਾ ਸੀ ਹਮੇਸ਼ਾ ਸੋਚਦਾ ਸੀ ਕਿ ਮੈਨੂੰ ਕਿਤੇ ਨੌਕਰੀ ਮਿਲ ਜੇ। ਪਰ ਨੌਕਰੀਆਂ ਨਿਕਲਦੀਆਂ ਸੀ 5 ਸਾਲਾਂ 'ਚ ਕੋਈ ਇੱਕ ਵਾਰ। ਜ਼ਿਆਦਾ ਤੋਂ ਜ਼ਿਆਦਾ ਅਗਲੀ ਵਾਰ ਨੂੰ ਜਦ ਤੱਕ ਨੌਕਰੀਆਂ ਨਿਕਲਦੀ ਸੀ ਉਹ ਬੱਚੇ ਦੀ ਓਵਰ ਏਜ ਹੋਈ ਹੁੰਦੀ ਸੀ ਨੌਕਰੀ ਮਿਲਣੀ ਕਿੱਥੋਂ ਹੁੰਦੀ ਸੀ। ਸੂਬਾ ਮੰਤਰੀ ਸਾਹਿਬ ਜਦੋਂ ਉਹ ਕੁਰਸੀ ਤੇ ਬੈਠੇ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਜਿਹੜੀਆਂ ਨੌਕਰੀਆਂ ਨੇ ਉਹ ਹਰ ਸਾਲ ਨਿਕਲਿਆ ਕਰਨਗੀਆਂ ਹਰ ਸਾਲ ਸਾਡੇ ਬੱਚੇ ਪੇਪਰ ਦੇ ਕੇ ਆਪਦੀ ਪੜ੍ਹਾਈ ਦੇ ਹਿਸਾਬ ਨਾਲ ਨੌਕਰੀ ਲੈ ਸਕਦੇ ਨੇ ਸਰਕਾਰੀ ਨੌਕਰੀਆਂ ਨਿਕਲਣਗੀਆਂ ਤੇ ਅੱਜ ਅਸੀਂ ਬੜੇ ਮਾਣ ਨਾਲ ਕਹਿੰਦੇ ਆ ਕਿ 55000 ਤੋਂ ਵੱਧ ਸਰਕਾਰੀ ਨੌਕਰੀਆਂ ਸਰਕਾਰ ਹੁਣ ਤੱਕ ਦੇ ਚੁੱਕੀ ਹੈ ਜਿਹੜੇ ਆਮ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਨੇ ਤੇ ਸਾਡੀ ਸਾਰੀ ਇੱਥੇ ਟੀਮ ਬੈਠੀ ਹੈ ਅਸੀਂ ਬੜੇ ਮਾਨ ਨਾਲ ਕਹਿੰਦੇ ਆ ਕਿ ਕੋਈ ਕ腐ਸ਼ਨ ਨਹੀਂ ਚੱਲੀ ਕੋਈ ਰਿਸ਼ਵਤ ਨਹੀਂ ਲੱਗੀ ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਲੱਗੀ ਸਿਰਫ ਇੱਕ ਚੀਜ਼ ਦੇ ਆਧਾਰ ਤੇ ਨੌਕਰੀ ਮਿਲੀ ਹੈ ਕਿ ਬੱਚੇ ਦੇ ਨੰਬਰ ਹੋਣੇ ਚਾਹੀਦੇ ਨੇ ਦੂਜੀ ਵੱਡੀ ਗੱਲ ਸੀ ਕਿ ਸਾਡੇ ਜਿਹੜੇ ਆ ਬਿਜਲੀ ਦੇ ਬਿੱਲ ਸੀ ਉਹ ਬੜੇ ਵੱਡੇ-ਵੱਡੇ ਆ ਰਹੇ ਸੀ ਪਿਛਲੀਆਂ ਸਰਕਾਰਾਂ 'ਚ ਆਮ ਕਰਦਾ ਬੰਦਾ ਇਹਨਾਂ 10-10 ਹਜ਼ਾਰ ਪਿਛਲੀ ਦਾ ਬਿੱਲ ਭਰ ਨਹੀਂ ਸੀ ਸਕਦਾ ਸੂਮੱਖ ਮੰਤਰੀ ਸਾਹਿਬ ਨੇ 600 ਯੂਨਿਟ ਦੀ ਬਿਜਲੀ ਹਰ ਘਰ ਨੂੰ ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਬਿਨਾਂ ਕਿਸੇ ਅੰਗੂਠੇ ਲਵਾਏ ਫ੍ਰੀ ਦਿੱਤੀ ਹੈ ਕਿਤੇ ਤੁਹਾਨੂੰ ਕਾਗਜ਼ ਨਹੀਂ ਭਰਨਾ ਪਿਆ ਕਿਤੇ ਤੁਹਾਨੂੰ ਸਾਈਨ ਨਹੀਂ ਕਰਨੇ ਪਏ ਤੇ ਬਿਨਾਂ ਕਿਸੇ ਵਿਤਕਰੇ ਤੋਂ ਦਿੱਤੀ ਹੈ ਕੋਈ ਭੇਤ ਭਾਵ ਨਹੀਂ ਕੀਤਾ ਕਿ ਫਲਾਣੀ ਦੀ ਬਿਜਲੀ ਫ੍ਰੀ ਹੋਗੀ ਫਲਾਣੇ ਦੀ ਨਹੀਂ ਹੋਈ ਸਾਰੇ ਸਾਡੇ ਲਈ ਇੱਕ ਜਹੇ ਆਉ ਤੁਸੀਂ ਕੋਈ ਫਰਕ ਨਹੀਂ ਕੀਤਾ ਜੇ ਅਪਾ ਤੀਜੀ ਗੱਲ ਕਰ ਲਈਏ ਸਰਕਾਰ ਕਹਿੰਦੀ ਸੀ ਵੀ ਅਸੀਂ ਜਿਹੜਿਆ ਸਿੱਖਿਆ ਤੇ ਕੰਮ ਕਰਾਂਗੇ ਸਿੱਖਿਆ ਤਾਂ ਜਿਹੜਾ ਸਤਾਰੇ ਉਹਨੂੰ ਆਪਾਂ ਉੱਤੇ ਚੱਕਾਂਗੇ ਜਿਹੜੀ ਬੜੀ ਵੱਡੀ ਲੋੜ ਸੀ ਕਿਉਂਕਿ ਸਰਕਾਰੀ ਸਕੂਲ ਤਾਂ ਸੀਗੇ ਪਰ ਉਹਨਾਂ ਦੀ ਹਾਲਤ ਖਰਾਬ ਸੀ ਸੋ ਉਹਨਾਂ ਤੇ ਵੀ ਕੰਮ ਕੀਤਾ ਜਾ ਰਿਹਾ ਹੈ ਸਕੂਲ ਆਫ ਐਮਿਨੈਂਸ ਵਰਗੇ ਸਕੂਲ ਬਣਾਏ ਜਾ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਨੀਟ ਵਰਗੇ ਆਈਐਨਟੀ ਵਰਗੇ ਐਗਜ਼ਾਮ ਕਲੀਅਰ ਕਰ ਰਹੇ ਨੇ ਸੋ ਬਹੁਤ ਸਾਰੇ ਕੰਮ ਨੇ ਜੇ ਆਪਾਂ ਟੋਲ ਪਲਾਜ਼ਿਆਂ ਦੀ ਗੱਲ ਕਰ ਲਈਏ 16 ਤੋਂ ਵੱਧ ਟੋਲ ਪਲਾਜ਼ੇ ਬੰਦ ਹੋ ਗਏ ਜੇ ਤੁਸੀਂ ਕਿਤੇ ਜਾਂਦੇ ਸੀ ਤੁਹਾਨੂੰ ਸਭ ਤੋਂ ਪਹਿਲਾਂ ਟੋਲ ਲੱਗ ਜਾਂਦਾ ਸੀ ਇੱਥੇ ਤੁਸੀਂ 50 ਕਿਲੋਮੀਟਰ ਟੱਪਦੇ ਨਹੀਂ ਸੀ ਟੋਲ ਪਹਿਲਾਂ ਆ ਜਾਂਦਾ ਸੀ 100 200 ਦੀ ਪਰਚੀ ਉਹ ਲਾ ਲੈਂਦੇ ਸੀ ਸੋ 16 ਟੋਲ ਪਲੇਸੇ ਹੁਣ ਤੱਕ ਬੰਦ ਹੋ ਚੁੱਕੇ ਨੇ ਤੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਮੈਂ ਪੰਜਾਬ ਨੂੰ ਟੋਲ ਮੁਕਤੀ ਕਰ ਦੇਣਾ ਟੋਲ ਹੋਣਾ ਹੀ ਨਹੀਂ ਚਾਹੀਦਾ ਸਾਡੇ ਜਿਹੜੇ ਲੋਕਾਂ ਦੀ ਨਜਾਇਜ਼ ਲੁੱਟਾਂ ਉਹ ਬੰਦ ਹੋਣੀ ਚਾਹੀਦੀ ਜੇ ਆਪਾਂ ਕਿਸਾਨ ਵੀਰਾਂ ਦੀ ਗੱਲ ਕਰ ਲਈਏ ਨਹਿਰੀ ਪਾਣੀ ਸੀ ਜਿਹੜਾ ਬਜ਼ੁਰਗਾਂ ਨੇ ਦੇਖਿਆ ਸੀ ਨੌਜਵਾਨ ਪੀੜ੍ਹੀ ਨੇ ਕਦੇ ਨਹਿਰੀ ਪਾਣੀ ਨਹੀਂ ਸੀ ਦੇਖਿਆ ਨਹਿਰੀ ਪਾਣੀ ਪਿੰਡ ਪਿੰਡ ਤੱਕ ਪਹੁੰਚਦਾ ਕਰਤਾ ਟੇਲਾਂ ਤੇ ਪਹੁੰਚਦਾ ਕਰਤਾ ਜਿੱਥੇ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਅੱਜ ਉਹ ਧਰਤੀ ਵੀ ਜ਼ਰਖੇਜ਼ ਹੋ ਗਈ ਸਾਡੇ ਜ਼ਮੀਨਾਂ ਦੇ ਰੇਟ ਵੀ ਵੱਧ ਗਏ ਕਿਉਂਕਿ ਉੱਥੇ ਨਹਿਰੀ ਪਾਣੀ ਪਹੁੰਚ ਗਿਆ ਜੇ ਅਸੀਂ ਬਿਜਲੀ ਦੀ ਗੱਲ ਕਰੀਏ ਦਿਨ ਚ ਬਿਜਲੀ ਜਿਹੜੀ ਰਾਤ ਨੂੰ ਬਿਜਲੀ ਆਉਂਦੀ ਸੀ ਉਹੀ ਵੀਰਾਂ ਦੀ ਜ਼ਿੰਦਗੀ ਸਾਡੇ ਬਜ਼ੁਰਗਾਂ ਦੀ ਜ਼ਿੰਦਗੀ ਸੌਖੀ ਹੋ ਜਾਏ ਉਹੀ ਬਿਜਲੀ ਦਿਨ ਚ ਕਰਤੀ ਵੀ ਰਾਤ ਨੂੰ ਹਰੇਕ ਬੰਦਾ ਆਪਦੇ ਘਰ ਜਾ ਕੇ ਆਰਾਮ ਨਾਲ ਸੌਵੇ ਕੋਈ ਕਿਸੇ ਨੂੰ ਦਿੱਕਤ ਨਾ ਆਵੇ ਸੋ ਅਨੇਕਾ ਕੰਮ ਸਰਕਾਰ ਨੇ ਕੀਤੇ ਨੇ ਤੇ ਕੰਮ ਤੁਹਾਡੇ ਲਈ ਕੀਤੇ ਨੇ ਅਸੀਂ ਕੋਈ ਆਪਣੇ ਲਈ ਕੰਮ ਨਹੀਂ ਕੀਤਾ ਨਾਲ ਚ ਜਿਹੜਾ ਸਰਕਾਰੀ ਪੈਸਾ ਥੋੜਾ ਪੈਸਾ ਤੁਸੀਂ ਟੈਕਸ ਭਰਿਆ ਉਹ ਤੁਹਾਡੇ ਤੇ ਹੀ ਲਾਇਆ ਮੁੱਖ ਮੰਤਰੀ ਸਾਹਿਬ ਦੀ ਸੋਚ ਰਹੀ ਹੈ ਕਿ ਨਾ ਮੈਂ ਪੈਸਾ ਖਾਣਾ ਤੇ ਨਾ ਕਿਸੇ ਨੂੰ ਖਾਣ ਦੇਣਾ ਜਿਹੜਾ ਥੋੜਾ ਪੈਸਾ ਉਹ ਤੁਹਾਡੇ ਤੇ ਲੱਗੂਗਾ ਹਮੇਸ਼ਾ ਮੈਨੂੰ ਲੱਗਦਾ ਪਹਿਲਾ ਮੁੱਖ ਮੰਤਰੀ ਹੋਣੇ ਇਤਿਹਾਸ 'ਚ ਜਿਹੜੇ ਹਮੇਸ਼ਾ ਲੋਕਾਂ 'ਚ ਰਹਿੰਦੇ ਕੋਈ ਦੇਣੀ ਹੁੰਦਾ ਜਿੱਦਣ ਉਹ ਘਰ ਹੋਣ ਜੇ ਐਤਵਾਰ ਦਾ ਦਿਨ ਵੀ ਛੁੱਟੀ ਹੋਵੇ ਤਾਂ ਵੀ ਉਹਨਾਂ ਨੂੰ ਹੁੰਦਾ ਮੈਂ ਨੇੜੇ ਤੇੜੇ ਕਿਤੇ ਢੇੜਾ ਲਾਇਆ ਵਾ ਸ਼ਾਇਦ ਮੇਰੇ ਢੇੜੇ ਨਾਲ ਕਿੰਨੀਆਂ ਜ਼ਿੰਦਗੀਆਂ ਸੌਖੀਆਂ ਹੋ ਜਾਣ ਇੱਕ ਇਹ ਗੱਲ ਕਹਿੰਦੇ ਨੇ ਕਿ ਮੇਰਾ ਦੇਣਾ ਜਿਹੜਾ ਉਹ ਘਰੇ ਨਹੀਂ ਲੱਗਦਾ ਮੇਰਾ ਦਿਲ ਮੇਰੇ ਲੋਕਾਂ 'ਚ ਹੀ ਲੱਗਦਾ ਜਿਹੜਾ ਪਿਆਰ ਮੈਨੂੰ ਲੋਕ ਦਿੰਦੇ ਆ ਮੈਂ ਉਹਦਾ ساری ਜ਼ਿੰਦਗੀ ਵੀ ਮੁੱਲ ਤਾਰਾਂ ਤਾਂ ਵੀ ਥੋੜਾ ਸੋ ਤੁਸੀਂ ਪਹਿਲਾਂ ਵੀ ਪਿਆਰ 'ਚ ਕੋਈ ਕਮੀ ਨਹੀਂ ਛੱਡੀ ਕੋਈ ਸਾਡੇ ਵੱਲੋਂ ਵੀ ਕਮੀ ਨਹੀਂ ਰਹੂਗੀ ਕਮਾਕਾਰਾਂ 'ਚ ਜਿੰਨੇ ਜੋਗੇ ਹੈਗੇ ਆ ਤੁਹਾਡੇ ਵਿੱਚ ਰਹਿਾਂਗੇ ਆਪਾਂ ਬਾਈ ਇਲੈਕਸ਼ਨ ਦੀ ਗੱਲ ਕਰ ਲੈਨੇ ਆ ਕਿ ਬਾਈ ਇਲੈਕਸ਼ਨ ਆ ਗਿਆ ਹਮੇਸ਼ਾ ਗੱਲ ਹੁੰਦੀ ਹੈ ਕਿ ਸਰਕਾਰ ਤੇ ਭਾਰ ਪੈ ਗਿਆ ਲੋਕਾਂ ਤੇ ਭਾਰ ਪੈ ਗਿਆ ਬਾਈ ਇਲੈਕਸ਼ਨ ਹੋਣਾ ਨਹੀਂ ਚਾਹੀਦਾ ਅਸੀਂ ਹੱਕ 'ਚ ਨਹੀਂ ਹੈਗੇ ਪਰ ਪਰਮਾਤਮਾ ਦਾ ਭਾਣਾ ਸੀ ਕਸ਼ਮੀਰ ਸਿੰਘ ਸੋਲ ਜੀ ਸਾਡੇ ਵਿੱਚ ਨਹੀਂ ਰਹੇ ਤਾਂ ਇਹ ਬਾਏ ਇਲੈਕਸ਼ਨ ਕਰਾਉਣਾ ਪੈ ਰਿਹਾ ਪਰ ਮੈਨੂੰ ਲੱਗਦਾ ਬਾਏ ਇਲੈਕਸ਼ਨ ਦਾ ਇੱਕ ਹੋਰ ਫਾਇਦਾ ਹੋ ਜਾਂਦਾ ਹੈ ਕਿ ਸਾਡੇ ਵਰਗਿਆਂ ਨੂੰ ਪਿੰਡ-ਪਿੰਡ ਜਾ ਕੇ ਤੁਹਾਡੇ ਦੁੱਖ-ਸੁੱਖ ਸੁਣਨ ਦਾ ਮੌਕਾ ਮਿਲ ਜਾਂਦਾ ਸਾਨੂੰ ਪਤਾ ਲੱਗ ਜਾਂਦਾ ਕਿ ਪਿੰਡਾਂ 'ਚ ਕਿਹੜੀਆਂ ਦਿੱਕਤਾਂ ਨੇ ਜਿਵੇਂ ਸਰਪੰਚ ਮੈਡਮ ਨੇ ਦੱਸਿਆ ਜਿਹੜੀਆਂ-ਜਿਹੜੀਆਂ ਵੀ ਤੁਹਾਡੇ ਪਿੰਡ ਦੀਆਂ ਨਗਰ ਦੀਆਂ ਮੰਗਾਂ ਨੇ ਸਾਡੇ ਸਿਰ ਮੱਥੇ ਨੇ ਮੈਡਮ ਨੇ ਦੱਸਿਆ ਕਿ ਹੁਣੇ 30 ਲੱਖ ਦੀ ਗ੍ਰਾਂਟ ਵੀ ਆਈ ਹੈ ਪਿੰਡ ਨੂੰ ਪਿੰਡ 'ਚ ਜਿਹੜਾ ਲੋਕ ਇਟਾਂ ਦਾ ਕੰਮ ਹੈ ਗਲੀਆਂ ਨਾਲੀਆਂ ਪੱਕੀਆਂ ਕਰਨ ਦਾ ਕੰਮ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਜਿਹੜੀਆਂ ਵੀ ਹੋਰ ਮੰਗਾਂ ਨੇ ਉਹ ਸਾਡੇ ਸਿਰ ਮੱਥੇ ਨੇ ਇੱਕ ਇੱਕ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਸਭ ਤੋਂ ਵੱਡੀ ਗੱਲ ਸੀ ਕਿ ਜਿਹੜਾ ਨਸ਼ਾ ਹੈ ਅਸੀਂ ਜਿਹੜੇ-ਜਿਹੜੇ ਪਿੰਡ ਜਾਂਦੇ ਸੀ ਮਾਵਾ ਭੈਣਾ ਮੇਰੀ ਬਾਹ ਫੜ ਕੇ ਕਹਿ ਦਿੰਦੀ ਸੀ ਵੀ ਨਸ਼ਾ ਬੰਦ ਹੋਣਾ ਚਾਹੀਦਾ ਨਸ਼ੇ ਤੇ ਰੋਕ ਲਾਓ ਤੇ ਸਾਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪਹਿਲੀ ਸਰਕਾਰ ਇਤਿਹਾਸ 'ਚ ਜਿਹਨੇ ਨਸ਼ੇ ਦੇ ਵਿਰੁੱਧ ਇੰਨੀ ਵੱਡੀ ਮਹਿੰਮ ਛੇੜੀ ਐ ਯੁੱਧ ਨਸ਼ੇ ਵਿਰੁੱਧ ਜਿਦੇ 'ਚ ਜਿਹੜੇ ਨਜਾਇਜ਼ ਕਮਾਈਆਂ ਕਰਦੇ ਸੀ ਗਲਤ ਕਮਾਈਆਂ ਕਰਦੇ ਸੀ ਨਸ਼ਾ ਵੇਚ ਕੇ ਉਹਨਾਂ ਨੂੰ ਅੰਦਰ ਵੀ ਸਿੱਟਿਆ ਤੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਜਦਾਦਾਂ ਸੀ ਉਹ ਵੀ ਸਰਕਾਰ ਨੇ ਕੁਰਕ ਕੀਤੀਆਂ ਸੋ ਸਰਕਾਰ ਚੰਗੇ ਕੰਮ ਕਰ ਰਹੀ ਐ ਸਾਨੂੰ ਲੋੜ ਐ ਤੁਹਾਡੇ ਪਿਆਰ ਦੀ ਤੇ ਸਾਨੂੰ ਵਿਸ਼ਵਾਸ ਐ ਕਿ ਤੁਸੀਂ ਜਿਹੜਾ ਪਿਆਰ 2022 'ਚ ਦਿੱਤਾ ਸੀ ਉਹੀ ਹੁਣ ਹੁਣ ਵੀ ਦਿਖਾਉਂਗੇ ਉਹੀ ਪਿਆਰ ਨਾਲ ਤੁਸੀਂ ਐਤਕੀ ਵੀ ਵੋਟਾਂ ਪਾ ਕੇ ਆਪਣੇ ਕੈਂਡੀਡੇਟ ਜਿਹੜੇ ਹਰਮੀਤ ਸਿੰਘ ਸੰਧੂ ਜੀ ਨੇ ਉਹਨਾਂ ਨੂੰ ਇਸ ਵਾਰ ਵੀ ਭਾਰੀ ਲੀਡ ਨਾਲ ਜਿਤਾਉਂਗੇ ਤੇ ਮੇਰੀ ਬੇਨਤੀ ਹੈ ਕਿ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ ਸਪੈਸ਼ਲੀ ਮੇਰੀ ਬੀਬੀਆਂ ਨੂੰ ਬੇਨਤੀ ਹੈ ਕਿ ਜਿਹੜੀ ਵੋਟ ਹੈ ਉਹ ਵਿਕਾਸ ਨੂੰ ਵੋਟ ਪਾ ਕੇ ਆਇਓ ਆਪਣੇ ਬੱਚਿਆਂ ਦੇ ਭਵਿੱਖ ਨੂੰ ਵੋਟ ਪਾ ਕੇ ਆਇਓ ਆਪਣੇ ਬੁਢਾਪੇ ਨੂੰ ਵੇਖ ਕੇ ਵੋਟ ਪਾ ਕੇ ਆਇਓ ਕਿਸੇ ਦੀਆਂ ਗੱਲਾਂ ਚ ਲੱਗ ਕੇ ਵੋਟ ਨਾ ਪਾਓ ਜਿਹੜੀ ਵੋਟ ਹੈ ਉਹ 11 ਤਰੀਕ ਨੂੰ ਜਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੀਜੇ ਨੰਬਰ ਤੇ ਆਪਣਾ ਬਟਨ ਹੈ ਭੁੱਲਣਾ ਨਹੀਂ ਮਾਵਾਂ ਭੈਣਾਂ ਨੂੰ ਤਾਂ ਮੈਨੂੰ ਲੱਗਦਾ ਹੈ ਦੱਸਣ ਦੀ ਲੋੜ ਹੀ ਨਹੀਂ ਝਾੜੂ ਤੁਹਾਨੂੰ ਤਾਂ ਯਾਦ ਹੀ ਹੈ ਆਪਣਾ ਚੋਣ ਨਿਸ਼ਾਨ ਕਿਹੜਾ ਸੋ ਤੁਸੀਂ ਭੁੱਲਣਾ ਨਹੀਂ ਜਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਆਉਣੀਆਂ ਨੇ ਤੇ ਮੇਰੀ ਬੇਨਤੀ ਹੈ ਕਿ ਇਸ ਪਿੰਡ ਚੋਂ ਵੱਧ ਤੋਂ ਵੱਧ ਲੀਡ ਆਉਣੀ ਚਾਹੀਦੀ ਹੈ ਕਿਉਂਕਿ ਜਿਹੜੇ ਜਿਹੜੇ ਪਿੰਡਾਂ ਚ ਮੈਂ ਜਾ ਰਹੀ ਹਾਂ ਮੈਂ ਬਾਅਦ ਚ ਰਿਜ਼ਲਟ ਵੀ ਦੇਖੂਗੀ ਕਿ ਕਿਹੜੇ ਕਿਹੜੇ ਪਿੰਡ ਚ ਕਿੰਨੀ ਕਿੰਨੀ ਵੋਟ ਪਈ ਹੈ ਸੋ ਜੇ ਤੇ ਬੁਰਜੀ ਦੀ ਗੱਲ ਹੋਵੇ ਤੇ ਤੋਂ ਆਮ ਆਦਮੀ ਪਾਰਟੀ ਲੀਡ ਚ ਹੋਵੇ ਵੱਧ ਤੋਂ ਵੱਧ ਵੋਟਾਂ ਪੈਣ ਐਨੀਆਂ ਕੁ ਤੁਸੀਂ ਅੱਜ ਮੇਡੀਆਂ ਬੇਨਤੀਆਂ ਕਬੂਲ ਕਰੋ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਓਨਲੀ ਸਪੈਸ਼ਲੀ ਮੇਰੀ ਮਾਵਾ ਭੈਣਾਂ ਦਾ ਸਤਕਾਰਯੋ ਪਿੰਡ ਦੁਰਜੀ ਦੀ ਸਾਰੀ ਸਾਥ ਸੰਗਤ ਮੇਰੀਆਂ ਮਾਵਾਂ ਭੈਣਾਂ ਮੇਰੇ ਵੀਰ ਸਾਡੀ ਆਮ ਆਦਮੀ ਪਾਰਟੀ ਦੇ ਮੰਤਰੀ ਸਹਿਬਾਨ ਐਮ ਐਲ ਏ ਸਹਿਬਾਨ ਚੇਅਰਮੈਨ ਸਾਹਿਬ ਵਲੰਟੀਅਰਸ ਵਰਕਰਸ ਸਾਰੇ ਫਤਿਹ ਦੀ ਸਾਂਝ ਪਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਅੱਜ ਇੱਥੇ ਪਹੁੰਚੀਆਂ ਮਾਵਾਂ ਭੈਣਾਂ ਦਾ ਬੀਬੀਆਂ ਦਾ ਖਾਸ ਤੌਰ ਤੇ ਧੰਨਵਾਦ ਕਰਦੀ ਹਾਂ ਕਿਉਂਕਿ ਜਿਵੇਂ ਮੈਂ ਤੋਂ ਪਹਿਲਾਂ ਬੋਲਦੇ ਬੁਲਾ ਰਿਆ ਨੇ ਦੱਸਿਆ ਕਿ ਸਿਆਸੀ ਪ੍ਰੋਗਰਾਮਾਂ 'ਚ ਜਨਾਨੀਆਂ ਘਟ ਆਉਂਦੀਆਂ ਸੀ ਲੇਡੀਜ਼ ਘਟ ਆਉਂਦੀਆਂ ਸੀ ਇਹ ਪਹਿਲਾ ਪ੍ਰੋਗਰਾਮ ਹੋ ਰਿਹਾ ਜਿਹਦੇ 'ਚ ਜਨਾਨੀਆਂ ਭਾਰੀ ਗਿਣਤੀ ਚ ਆਈਆਂ ਸੋ ਮੈਂ ਸਾਰਿਆਂ ਦੀ ਧੰਨਵਾਦੀ ਹਾਂ ਕਿਉਂਕਿ ਇੰਨਾਂ ਲਈ ਆਉਣਾ ਸਭ ਤੋਂ ਔਖਾ ਹੁੰਦਾ ਕਿਉਂਕਿ ਘਰ ਦਾ ਕੰਮ ਕਰਕੇ ਆਉਂਦੀਆਂ ਨੇ ਬੱਚੇ ਸੰਭ ਕੇ ਆਉਂਦੀਆਂ ਨੇ ਤੇ ਘਰ ਜਾ ਕੇ ਕੰਮ ਹੀ ਕਰਨ ਪਰ ਫਿਰ ਵੀ ਤੁਸੀਂ ਆਪ ਦੇ ਰਜੇਵਿਆਂ ਤੋਂ ਸਮਾਂ ਕੱਢਿਆ ਸੀ ਧੰਨਵਾਦੀ ਹਾਂ ਤੇ ਇੱਕ ਗੱਲ ਹੋਰ ਇਹ ਦਰਸਾਉਂਦੀ ਹੈ ਕਿ ਹੁਣ ਲੇਡੀਜ਼ ਦਾ ਵੀ ਇੰਟਰਸਟ ਹੈ ਜਿਹੜਾ ਉਹ ਪੋਲਿਟਿਕਸ 'ਚ ਆ ਰਿਹਾ ਹੈ ਉਹ ਰਾਜਨੀਤੀ ਵੱਲ ਵੱਧ ਰਿਹਾ ਹੈ ਕਿਉਂਕਿ ਸਾਰੀਆਂ ਪੜ੍ਹ ਲਿਖ ਗਈਆਂ ਤੁਸੀਂ ਮੈਨੂੰ ਨਹੀਂ ਲੱਗਦਾ ਇੰਨੀਆਂ ਬੈਠੀਆਂ ਨੇ ਘੱਟੋ ਘੱਟ 10ਵੀਂ 10ਵੀਂ ਤਾਂ ਸਾਰਿਆਂ ਨੇ ਕੀਤੀ ਹੋਊ ਸੋ ਪੜੀਆਂ ਲਿਖੀਆਂ ਤੁਸੀਂ ਸਾਰੀਆਂ ਹੋ ਤੁਸੀਂ ਸਾਰੇ ਜਾਣਦੇ ਹੋ ਕਿਹੜੀ ਸਰਕਾਰ ਚੰਗੀ ਹੈ ਕਿਹੜੀ ਮਾੜੀ ਹੈ ਕਿਹੜੀ ਸਾਡੇ ਲਈ ਕੰਮ ਕਰ ਰਹੀ ਹੈ ਹਮੇਸ਼ਾ ਜਿਹੜੀ ਆਪਦੀ ਵੋਟ ਹੈ ਉਸ ਨੂੰ ਸਮਝ ਕੇ ਪਾ ਕੇ ਆਇਓ ਜਿਹੜੀ ਸਰਕਾਰ ਚੰਗੇ ਕੰਮ ਕਰਦੀ ਆ ਉਹਨੂੰ ਪਾ ਕੇ ਆਇਓ ਬੜੇ ਸਾਲ ਹੋ ਗਏ 70 75 ਸਾਲ ਹੋ ਗਏ ਆਜ਼ਾਦੀ ਮਿਲਿਆ ਨੂੰ 70 75 ਸਾਲ ਸਾਡੀ ਮਾਵਾ ਪੈਣਾ ਦੀ ਬਜ਼ੁਰਗਾਂ ਦੀ ਉਮਰ ਹੋ ਗਈ ਇਹਨਾਂ ਨੇ ਹਮੇਸ਼ਾ ਵੋਟ ਆਪ ਦੇ ਘਰ ਵਾਲੇ ਦੇ ਕਿਹਾਂ ਤੇ ਪਾਤੀ ਰਿਸ਼ਤੇਦਾਰਾਂ ਦੇ ਕਿਹਾਂ ਤੇ ਪਾਤੀ ਜਾਂ ਕਿਸੇ ਪਿੰਡ ਦੇ ਮੋਹਤਵਾਰ ਬੰਦੇ ਦੇ ਕਿਹਾਂ ਤੇ ਪਾਤੀ ਆਹੀ ਕਰਦੇ ਰਹੇ ਜਦੋਂ ਆਪਾਂ ਵੋਟ ਦਾ ਹੱਕ ਹੀ ਕਿਸੇ ਹੋਰ ਨੂੰ ਦੇ ਦਿੰਨੇ ਆ ਆਪਣਾ ਵਿਕਾਸ ਹੋਣਾ ਕੀ ਆ ਆਪਾਂ ਨੂੰ ਚਾਹੀਦਾ ਜਿਹੜੀ ਆਪਾਂ ਵੋਟ ਪਾਈਏ ਉਹ ਬਹੁਤ ਸੋਚ ਸਮਝ ਕੇ ਪਾਈਏ ਜੇ ਆਪਾਂ ਇੱਕ ਚੰਗੇ ਬੰਦੇ ਨੂੰ ਜਿਤਾ ਲਾਂਗੇ ਤੇ ਸਾਡਾ ਜੀਵਨ ਹੈ ਜਿਹੜਾ ਸਾਡੀ ਜ਼ਿੰਦਗੀਆਂ ਸੌਖੀ ਕਰ ਦੂਗਾ ਜੇ ਆਪਾਂ ਮਾੜੇ ਬੰਦੇ ਨੂੰ ਜਿਤਾ ਲਾਂਗੇ ਤੇ ਉਹਨੇ ਜ਼ਿੰਦਗੀ ਖਰਾਬ ਕਰ ਦੇਣੀ ਜੇ ਆਪਾਂ ਵਿਕਾਸ ਦੀ ਗੱਲ ਕਰ ਲਈਏ 70 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆ ਉਹੀ ਗੱਲਾਂ ਨੇ ਉਹੀ ਬਾਤਾਂ ਨੇ ਜੋ ਚਲਦੀਆਂ ਆ ਰਹੀਆਂ ਸੀਗੀਆਂ ਗਲੀਆਂ ਲਈ ਜੀ ਬਣੀਆਂ ਨਾਲੀਆਂ ਨਹੀਂ ਬਣੀਆਂ ਛੋਟੇ ਛੋਟੇ ਕੰਮ ਸੀ ਜਿਹਦੇ ਆਪਾਂ ਆਲੇ-ਦੁਆਲੇ ਘੁੰਮੀ ਜਾਂਦੇ ਸੀ ਹੋਰ ਕੋਈ ਨਵੀਂ ਸੋਚ ਨਹੀਂ ਸੀ ਸੋਚੀ ਕਦੇ ਕਦੇ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਸਾਡੇ ਬੱਚੇ ਐ ਪੜ੍ਹਨ ਲਿਖਣ ਇੱਥੇ ਨੌਕਰੀਆਂ ਮਿਲਾਂਗੇ ਬੱਚਿਆਂ ਨੂੰ ਆਸ ਹੁੰਦੀ ਸੀ ਜਿਹੜਾ ਬੱਚਾ ਪੜ੍ਹ ਲੈ ਕੇ ਜਾਂਦਾ ਸੀ ਹਮੇਸ਼ਾ ਸੋਚਦਾ ਸੀ ਕਿ ਮੈਨੂੰ ਕਿਤੇ ਨੌਕਰੀ ਮਿਲ ਜੇ ਪਰ ਨੌਕਰੀਆਂ ਨਿਕਲਦੀਆਂ ਸੀ 5 ਸਾਲਾਂ 'ਚ ਕੋਈ ਇੱਕ ਵਾਰ ਜ਼ਿਆਦਾ ਤੋਂ ਜ਼ਿਆਦਾ ਅਗਲੀ ਵਾਰ ਨੂੰ ਜਦ ਤੱਕ ਨੌکریاں ਨਿਕਲਦੀ ਸੀ ਉਹ ਬੱਚੇ ਦੀ ਓਵਰਏਜ ਹੋਈ ਹੁੰਦੀ ਸੀ ਨੌਕਰੀ ਮਿਲਣੀ ਕਿੱਥੋਂ ਹੁੰਦੀ ਸੀ ਸੋ ਮੁੱਖ ਮੰਤਰੀ ਸਾਹਿਬ ਜਦੋਂ ਉਹਨੇ ਕੁਰਸੀ ਤੇ ਬੈਠੇ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਜਿਹੜੀਆਂ ਨੌਕਰੀਆਂ ਨੇ ਹਰ ਸਾਲ ਨਿਕਲਿਆ ਕਰਨਗੀਆਂ ਹਰ ਸਾਲ ਸਾਡੇ ਬੱਚੇ ਪੇਪਰ ਦੇ ਕੇ ਆਪਦੀ ਪੜ੍ਹਾਈ ਦੇ ਹਿਸਾਬ ਨਾਲ ਨੌਕਰੀ ਲੈ ਸਕਦੇ ਨੇ ਸਰਕਾਰੀ ਨੌਕਰੀਆਂ ਨਿਕਲਣਗੀਆਂ ਤੇ ਅੱਜ ਅਸੀਂ ਬੜੇ ਮਾਣ ਨਾਲ ਕਹਿੰਦੇ ਆ ਕਿ 55000 ਤੋਂ ਵੱਧ ਸਰਕਾਰੀ ਨੌਕਰੀਆਂ ਸਰਕਾਰ ਹੁਣ ਤੱਕ ਦੇ ਚੁੱਕੀ ਹੈ ਜਿਹੜੇ ਆਮ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਨੇ ਤੇ ਸਾਡੀ ਸਾਰੀ ਇਹ ਤੇ ਟੀਮ ਬੈਠੀ ਹੈ ਅਸੀਂ ਬੜੇ ਮਾਣ ਨਾਲ ਕਹਿੰਦੇ ਆ ਕਿ ਕੋਈ ਕ腐ਸ਼ਨ ਨਹੀਂ ਚੱਲੀ ਕੋਈ ਰਿਸ਼ਵਤ ਨਹੀਂ ਲੱਗੀ ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਲੱਗੀ ਸਿਰਫ ਇੱਕ ਚੀਜ਼ ਦੇ ਆਧਾਰ ਤੇ ਨੌਕਰੀ ਮਿਲੀ ਹੈ ਕਿ ਬੱਚੇ ਦੇ ਨੰਬਰ ਹੋਣੇ ਚਾਹੀਦੇ ਨੇ ਦੂਜੀ ਵੱਡੀ ਗੱਲ ਸੀ ਕਿ ਸਾਡੇ ਜਿਹੜੇ ਆ ਬਿਜਲੀ ਦੇ ਬਿੱਲ ਸੀ ਉਹ ਬੜੇ ਵੱਡੇ-ਵੱਡੇ ਆ ਰਹੇ ਸੀ ਪਿਛਲੀਆਂ ਸਰਕਾਰਾਂ 'ਚ ਆਮ ਕਰਦਾ ਬੰਦਾ ਇਹਨਾਂ ਨਾਲ 10-10 ਹਜ਼ਾਰ ਪਿਛਲੀ ਦਾ ਬਿੱਲ ਭਰ ਨਹੀਂ ਸੀ ਸਕਦਾ। ਸੋ ਮੁੱਖ ਮੰਤਰੀ ਸਾਹਿਬ ਨੇ 600 ਯਣ ਜਿਹੜੀ ਬਿਜਲੀ ਹਰ ਘਰ ਨੂੰ ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਬਿਨਾਂ ਕਿਸੇ ਅੰਗੂਠੇ ਲਵਾਏ ਫ੍ਰੀ ਦਿੱਤੀ ਹੈ ਕਿਤੇ ਤੁਹਾਨੂੰ ਕਾਗਜ਼ ਨਹੀਂ ਭਰਨਾ ਪਿਆ ਕਿਤੇ ਤੁਹਾਨੂੰ ਸਾਈਨ ਨਹੀਂ ਕਰਨੇ ਪਏ ਤੇ ਬਿਨਾਂ ਕਿਸੇ ਵਿਤਕਰੇ ਤੋਂ ਦਿੱਤੀ ਹੈ। ਕੋਈ ਭੇਤਪਾਬ ਨਹੀਂ ਕੀਤਾ ਕਿ ਫਲਾਣੀ ਦੀ ਬਿਜਲੀ ਫ੍ਰੀ ਹੋਗੀ ਫਲਾਣੀ ਦੀ ਨਹੀਂ ਹੋਈ। ਸਾਰੇ ਸਾਡੇ ਲਈ ਇੱਕ ਜਿਹੇ ਆਉ ਤੁਸੀਂ। ਕੋਈ ਫਰਕ ਨਹੀਂ ਕੀਤਾ। ਜੇਪਾ ਤੀਜੀ ਗੱਲ ਕਰ ਲਈਏ ਸਰਕਾਰ ਕਹਿੰਦੀ ਸੀ ਵੀ ਅਸੀਂ ਜਿਹੜਾ ਸਿੱਖਿਆ ਤੇ ਕੰਮ ਕਰਾਂਗੇ ਸਿੱਖਿਆ ਦਾ ਜਿਹੜਾ ਸਟਾਰਾ ਇਹਨੂੰ ਆਪਾਂ ਉੱਤੇ ਚੱਕਾਂਗੇ ਜਿਹੜੀ ਬੜੀ ਵੱਡੀ ਲੋੜ ਸੀ ਕਿਉਂਕਿ ਸਰਕਾਰੀ ਸਕੂਲ ਤਾਂ ਸੀਗੇ ਪਰ ਉਹਨਾਂ ਦੀ ਹਾਲਤ ਖਰਾਬ ਸੀ ਸੋ ਉਹਨਾਂ ਦੇ ਵੀ ਕੰਮ ਕੀਤਾ ਜਾ ਰਿਹਾ ਸਕੂਲ ਆਫ ਐਮਿਨੈਂਸ ਵਰਗੇ ਸਕੂਲ ਬਣਾਏ ਜਾ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਚੋਂ ਪੜ ਕੇ ਨੀਟ ਵਰਗੇ ਆਈਆਈਟੀ ਵਰਗੇ ਐਗਜ਼ਾਮ ਕਲੀਅਰ ਕਰ ਰਹੇ ਨੇ ਸੋ ਬਹੁਤ ਸਾਰੇ ਕੰਮ ਨੇ ਜੇ ਆਪਾਂ ਟੋਲ ਪਲਾਜ਼ਿਆਂ ਦੀ ਗੱਲ ਕਰ ਲਈਏ 16 ਤੋਂ ਵੱਧ ਟੋਲ ਪਲਾਜ਼ੇ ਬੰਦ ਹੋ ਗਏ ਜੇ ਤੁਸੀਂ ਕਿਤੇ ਜਾਂਦੇ ਸੀ ਤੁਹਾਨੂੰ ਸਭ ਤੋਂ ਪਹਿਲਾਂ ਟੋਲ ਲੱਗ ਜਾਂਦਾ ਸੀ ਇੱਥੇ ਤੁਸੀਂ 50 ਕਿਲੋਮੀਟਰ ਟੱਪਦੇ ਨਹੀਂ ਸੀ ਟੋਲ ਪਹਿਲਾਂ ਆ ਜਾਂਦਾ ਸੀ ਸੋ ਦੋਸੋਂ ਦੀ ਪਰਚੀ ਉਹ ਲਾ ਲੈਂਦੇ ਸੀ ਸੋ 16 ਟੋਲ ਪਲਾਜ਼ੇ ਹੁਣ ਤੱਕ ਬੰਦ ਹੋ ਚੁੱਕੇ ਨੇ ਤੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਮੈਂ ਪੰਜਾਬ ਨੂੰ ਟੋਲ ਮੁਕਤੀ ਕਰ ਦੇਣਾ ਟੋਲ ਹੋਣਾ ਹੀ ਨਹੀਂ ਚਾਹੀਦਾ ਸਾਡੇ ਜਿਹੜੇ ਲੋਕਾਂ ਦੀ ਨਜਾਇਜ਼ ਲੁੱਟਾਂ ਉਹ ਬੰਦ ਹੋਣੀ ਚਾਹੀਦੀ ਜੇ ਆਪਾਂ ਕਿਸਾਨ ਵੀਰਾਂ ਦੀ ਗੱਲ ਕਰ ਲਈਏ ਨਹਿਰੀ ਪਾਣੀ ਸੀ ਜਿਹੜਾ ਉਹ ਬਜ਼ੁਰਗਾਂ ਨੇ ਦੇਖਿਆ ਸੀ ਨੌਜਵਾਨ ਪੀੜ੍ਹੀ ਨੇ ਕਦੇ ਨਹਿਰੀ ਪਾਣੀ ਨਹੀਂ ਸੀ ਦੇਖਿਆ ਨਹਿਰੀ ਪਾਣੀ ਪਿੰਡ ਪਿੰਡ ਤੱਕ ਪਹੁੰਚਦਾ ਕਰਤਾ ਟੇਲਾਂ ਤੇ ਪਹੁੰਚਦਾ ਕਰਤਾ ਜਿੱਥੇ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਅੱਜ ਉਹ ਧਰਤੀ ਵੀ ਜ਼ਰਖੇਜ਼ ਹੋ ਗਈ ਸਾਡੇ ਜ਼ਮੀਨਾਂ ਦੇ ਰੇਟ ਵੀ ਵੱਧ ਗਏ ਕਿਉਂਕਿ ਉੱਥੇ ਨਹਿਰੀ ਪਾਣੀ ਪਹੁੰਚ ਗਿਆ ਜੇ ਆਪਾਂ ਬਿਜਲੀ ਦੀ ਗੱਲ ਕਰੀਏ ਦਿਨ ਚ ਬਿਜਲੀ ਜਿਹੜੀ ਰਾਤ ਨੂੰ ਬਿਜਲੀ ਆਉਂਦੀ ਸੀ ਉਹੀ ਵੀਰਾਂ ਦੀ ਜ਼ਿੰਦਗੀ ਸਾਡੇ ਬਜ਼ੁਰਗਾਂ ਦੀ ਜ਼ਿੰਦਗੀ ਸੌਖੀ ਹੋ ਜਾਏ ਉਹੀ ਬਿਜਲੀ ਦਿਨ ਚ ਕਰਤੀ ਵੀ ਰਾਤ ਨੂੰ ਹਰੇਕ ਬੰਦਾ ਆਪਦੇ ਘਰ ਜਾ ਕੇ ਆਰਾਮ ਨਾਲ ਸੌਵੇ ਕੋਈ ਕਿਸੇ ਨੂੰ ਦਿੱਕਤ ਨਾ ਆਵੇ ਸੋ ਅਨੇਕਾਂ ਕੰਮ ਸਰਕਾਰ ਨੇ ਕੀਤੇ ਨੇ ਤੇ ਕੰਮ ਥੋਡੇ ਲਈ ਕੀਤੇ ਨੇ ਅਸੀਂ ਕੋਈ ਆਪਣੇ ਲਈ ਕੰਮ ਨਹੀਂ ਕੀਤਾ ਇਹਨਾਂ ਚ ਜਿਹੜਾ ਸਰਕਾਰੀ ਪੈਸਾ ਥੋੜਾ ਪੈਸਾ ਤੁਸੀਂ ਟੈਕਸ ਭਰਿਆ ਉਹ ਥੋਡੇ ਤੇ ਹੀ ਲਾਇਆ ਮੁੱਖ ਮੰਤਰੀ ਸਾਹਿਬ ਦੀ ਸੋਚ ਰਹੀ ਹੈ ਕਿ ਨਾ ਮੈਂ ਪੈਸਾ ਖਾਣਾ ਤੇ ਨਾ ਕਿਸੇ ਨੂੰ ਖਾਣ ਦੇਣਾ ਜਿਹੜਾ ਥੋੜਾ ਪੈਸਾ ਉਹ ਥੋੜੇ ਤੇ ਹੀ ਲੱਗੂਗਾ ਹਮੇਸ਼ਾ ਮੈਨੂੰ ਲੱਗਦਾ ਪਹਿਲਾ ਮੁੱਖ ਮੰਤਰੀ ਹੋਣੇ ਇਤਿਹਾਸ 'ਚ ਜਿਹੜੇ ਹਮੇਸ਼ਾ ਲੋਕਾਂ 'ਚ ਹੀ ਰਹਣ ਕੋਈ ਦੇਣੀ ਹੁੰਦਾ ਜਿੱਦਨ ਉਹ ਘਰ ਹੋਣ ਜੇ ਐਤਵਾਰ ਦਾ ਦਿਨ ਵੀ ਛੁੱਟੀ ਹੋਵੇ ਤਾਂ ਵੀ ਉਹਨਾਂ ਨੂੰ ਹੁੰਦਾ ਮੈਂ ਨੇੜੇ ਤੇੜੇ ਕਿਤੇ ਢੇੜਾ ਲਾਇਆ ਵਾਂ ਸ਼ਾਇਦ ਮੇਰੇ ਢੇੜੇ ਨਾਲ ਕਿੰਨੀਆਂ ਜ਼ਿੰਦਗੀਆਂ ਸੌਖੀਆਂ ਹੋ ਜਾਣ ਕੀ ਗੱਲ ਕਹਿੰਦੇ ਨੇ ਕਿ ਮੇਰਾ ਦੇਣਾ ਜਿਹੜਾ ਉਹ ਘਰੇ ਨਹੀਂ ਲੱਗਦਾ ਮੇਰਾ ਦਿਲ ਮੇਰੇ ਲੋਕਾਂ 'ਚ ਹੀ ਲੱਗਦਾ ਜਿਹੜਾ ਪਿਆਰ ਮੈਨੂੰ ਲੋਕ ਦਿੰਦੇ ਆ ਮੈਂ ਉਹਦਾ ساری ਜ਼ਿੰਦਗੀ ਵੀ ਮੁੱਲ ਤਾਰਾਂ ਦਾ ਵੀ ਥੋੜਾ ਸੋ ਤੁਸੀਂ ਪਹਿਲਾਂ ਵੀ ਪਿਆਰ 'ਚ ਕੋਈ ਕਮੀ ਨਹੀਂ ਛੱਡੀ ਕੋਈ ਸਾਡੇ ਵੱਲੋਂ ਵੀ ਕਮੀ ਨਹੀਂ ਰਹੂਗੀ ਕਮਾਕਾਰਾਂ 'ਚ ਜਿੰਨੇ ਜੋਗੇ ਹੈਗੇ ਆ ਤੁਹਾਡੇ ਵਿੱਚ ਰਹਾਂਗੇ ਆਪਾਂ ਬਾਏ ਇਲੈਕਸ਼ਨ ਦੀ ਗੱਲ ਕਰ ਲੈਨੇ ਕਿ ਬਾਏ ਇਲੈਕਸ਼ਨ ਆ ਗਿਆ ਹਮੇਸ਼ਾ ਗੱਲ ਹੁੰਦੀ ਹੈ ਕਿ ਸਰਕਾਰ ਤੇ ਭਾਰ ਪੈ ਗਿਆ ਲੋਕਾਂ ਤੇ ਭਾਰ ਪੈ ਗਿਆ ਬਾਏ ਇਲੈਕਸ਼ਨ ਹੋਣਾ ਨਹੀਂ ਚਾਹੀਦਾ ਅਸੀਂ ਹੱਕ ਚ ਨਹੀਂ ਹੈਗੇ